ਦੇਖੋ, ਹਰ ਬੰਦੇ ਨੂੰ ਅਧਿਕਾਰ ਆ। ਸਿੱਧੂ ਸਾਹਿਬ ਬੜੇ ਪੁਰਾਣੇ ਸੀਨੀਅਰ ਲੀਡਰ ਨੇ, ਉਦੋਂ ਕ੍ਰਿਕਟ ਦੇ ਬੜੇ ਟੌਪ ਦੇ ਖਿਡਾਰੀ ਰਹੇ ਆ। ਉਹ ਜੋ ਵੀ ਕਰਨਗੇ ਵਧੀਆ, ਉਹਨਾਂ ਆਪਣੀ ਸੋਚ ਨਾਲ ਕੀਤਾ, welcome ਹੈ, ਕਰਨਾ ਚਾਹੀਦਾ, ਹਰ ਬੰਦੇ ਨੂੰ ਕਰਨਾ ਚਾਹੀਦਾ। ਉਹ ਕੀ ਕਰਦੇ ਆ, ਕੀ ਨਹੀਂ ਕਰਦੇ, YouTube channel ਕਹਿੰਦੇ ਉਹਨਾਂ ਨੇ ਸ਼ੁਰੂ ਕਰਨਾ, ਬੜੇ ਅੱਗੇ ਵੀ YouTube channel ਹੈਗੇ ਆ, ਜੇ ਸਿੱਧੂ ਸਾਹਿਬ ਵੀ ਕਰਨਗੇ ਵਧੀਆ ਯਾਰ, ਕੋਈ ਚੰਗੀ ਚੀਜ਼ ਹੀ ਮਿਲਿਆ ਕਰੂ ਆਪਾਂ ਨੂੰ। ਸਿੱਧੂ ਸਾਹਿਬ ਕੋਈ ਮਾੜੀ ਚੀਜ਼ ਤੇ ਨਹੀਂ ਦਿਖਾਉਣਗੇ, ਜੋ ਵੀ ਦਿਖਾਉਣਗੇ YouTube channel ਦੇ ਉੱਤੇ ਚੰਗੀਆਂ, ਮੈਨੂੰ ਆਸ ਹੈ ਕਿ ਉਹਨਾਂ ਦੇ ਚੈਨਲ ਦੇ ਉੱਤੇ ਚੰਗੇ ਜਿਹੜੇ ਪ੍ਰੋਗਰਾਮ ਹੈ, ਚੰਗੀਆਂ ਚੀਜ਼ਾਂ ਪੰਜਾਬ ਪੱਖੀ ਜਿਹੜੀਆਂ ਉਹ ਆਉਣਗੀਆਂ।
ਕੀ ਲੱਗਦਾ ਨਹੀਂ ਕਿ ਸਿਆਸੀ ਤੌਰ ਤੇ ਐਂਟਰੀ ਕੀਤੀ ਹੈ?
ਦੇਖੋ, ਮਤਲਬ ਜੋ ਵੀ ਹੋਵੇ, ਮਤਲਬ ਉਹਨਾਂ ਦੀ ਐਂਟਰੀ ਸਿਆਸੀ ਤੌਰ ਤੇ ਹੋਵੇ, ਗੈਰ ਸਿਆਸੀ ਤੌਰ ਤੇ ਹੋਵੇ, ਪਰ ਜੇ ਉਹ YouTube channel ਚਲਾਉਣਗੇ ਤੇ ਮੈਨੂੰ ਪੱਕੀ ਉਮੀਦ ਹੈ ਕਿ ਜਿਹੜੇ ਕਈ YouTube channel ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਮਤਲਬ ਗੰਦ ਪਾ ਰਹੇ ਆ, ਬੜੀਆਂ ਨੈਗੇਟਿਵ ਚੀਜ਼ਾਂ ਦਿਖਾ ਰਹੇ ਆ, ਉਸ ਚੀਜ਼ ਨੂੰ ਠੱਲ ਪਊਗੀ ਔਰ ਸਿੱਧੂ ਸਾਹਿਬ ਦਾ ਜਿਹੜਾ ਚੈਨਲ ਹੋਊਗਾ ਲਾਜ਼ਮੀ, ਮੇਰਾ ਮੈਂ ਆਸ ਕਰਦਾ ਉਹਨਾਂ ਦਾ, ਜਿੱਦਾਂ ਦੇ ਉਹ ਬੰਦੇ ਆ, ਕਮੇਡੀਅਨ ਨੇ, ਕ੍ਰਿਕਟ ਦੇ ਖਿਡਾਰੀ ਨੇ, ਪੰਜਾਬ ਪ੍ਰਤੀ ਉਹਨਾਂ ਦੀ ਸੋਚ ਅੱਛੀ ਹੈ, ਵਧੀਆ ਕੰਮ ਕਰਦੇ ਆ, welcome ਹੈ, ਕਰਨਾ ਚਾਹੀਦਾ ਯਾਰ, ਆਪਾਂ ਮਾੜਾ ਥੋੜਾ ਕਹਾਂਗੇ।
ਦਾ ਨਵਜੋਤ ਸਿੱਧੂ ਆਏ ਨੇ ਰਾਜਨੀਤੀ ਵਿੱਚ ਨਵਾਂ YouTube channel ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹਰ ਬੰਦੇ ਨੂੰ ਅਧਿਕਾਰ ਆ। ਸਿੱਧੂ ਸਾਹਿਬ ਬੜੇ ਪੁਰਾਣੇ ਸੀਨੀਅਰ ਲੀਡਰ ਨੇ, ਉਦੋਂ ਕ੍ਰਿਕਟ ਦੇ ਬੜੇ ਟੌਪ ਦੇ ਖਿਡਾਰੀ ਰਹੇ ਆ। ਉਹ ਜੋ ਵੀ ਕਰਨਗੇ ਵਧੀਆ, ਉਹਨਾਂ ਆਪਣੀ ਸੋਚ ਨਾਲ ਕੀਤਾ, welcome ਹੈ, ਕਰਨਾ ਚਾਹੀਦਾ, ਹਰ ਬੰਦੇ ਨੂੰ ਕਰਨਾ ਚਾਹੀਦਾ। ਉਹ ਕੀ ਕਰਦੇ ਆ, ਕੀ ਨਹੀਂ ਕਰਦੇ, YouTube channel ਕਹਿੰਦੇ ਉਹਨਾਂ ਨੇ ਸ਼ੁਰੂ ਕਰਨਾ, ਬੜੇ ਅੱਗੇ ਵੀ YouTube channel ਹੈਗੇ ਆ, ਜੇ ਸਿੱਧੂ ਸਾਹਿਬ ਵੀ ਕਰਨਗੇ ਵਧੀਆ ਯਾਰ, ਕੋਈ ਚੰਗੀ ਚੀਜ਼ ਹੀ ਮਿਲਿਆ ਕਰੂ ਆਪਾਂ ਨੂੰ। ਸਿੱਧੂ ਸਾਹਿਬ ਕੋਈ ਮਾੜੀ ਚੀਜ਼ ਤੇ ਨਹੀਂ ਦਿਖਾਉਣਗੇ, ਜੋ ਵੀ ਦਿਖਾਉਣਗੇ YouTube channel ਦੇ ਉੱਤੇ ਚੰਗੀਆਂ, ਮੈਨੂੰ ਆਸ ਹੈ ਕਿ ਉਹਨਾਂ ਦੇ ਚੈਨਲ ਦੇ ਉੱਤੇ ਚੰਗੇ ਜਿਹੜੇ ਪ੍ਰੋਗਰਾਮ ਹੈ, ਚੰਗੀਆਂ ਚੀਜ਼ਾਂ ਪੰਜਾਬ ਪੱਖੀ ਜਿਹੜੀਆਂ ਉਹ ਆਉਣਗੀਆਂ।
ਕੀ ਲੱਗਦਾ ਨਹੀਂ ਕਿ ਸਿਆਸੀ ਤੌਰ ਤੇ ਐਂਟਰੀ ਕੀਤੀ ਹੈ?
ਦੇਖੋ, ਮਤਲਬ ਜੋ ਵੀ ਹੋਵੇ, ਮਤਲਬ ਉਹਨਾਂ ਦੀ ਐਂਟਰੀ ਸਿਆਸੀ ਤੌਰ ਤੇ ਹੋਵੇ, ਗੈਰ ਸਿਆਸੀ ਤੌਰ ਤੇ ਹੋਵੇ, ਪਰ ਜੇ ਉਹ YouTube channel ਚਲਾਉਣਗੇ ਤੇ ਮੈਨੂੰ ਪੱਕੀ ਉਮੀਦ ਹੈ ਕਿ ਜਿਹੜੇ ਕਈ YouTube channel ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਮਤਲਬ ਗੰਦ ਪਾ ਰਹੇ ਆ, ਬੜੀਆਂ ਨੈਗੇਟਿਵ ਚੀਜ਼ਾਂ ਦਿਖਾ ਰਹੇ ਆ, ਉਸ ਚੀਜ਼ ਨੂੰ ਠੱਲ ਪਊਗੀ ਔਰ ਸਿੱਧੂ ਸਾਹਿਬ ਦਾ ਜਿਹੜਾ ਚੈਨਲ ਹੋਊਗਾ ਲਾਜ਼ਮੀ, ਮੇਰਾ ਮੈਂ ਆਸ ਕਰਦਾ ਉਹਨਾਂ ਦਾ, ਜਿੱਦਾਂ ਦੇ ਉਹ ਬੰਦੇ ਆ, ਕਮੇਡੀਅਨ ਨੇ, ਕ੍ਰਿਕਟ ਦੇ ਖਿਡਾਰੀ ਨੇ, ਪੰਜਾਬ ਪ੍ਰਤੀ ਉਹਨਾਂ ਦੀ ਸੋਚ ਅੱਛੀ ਹੈ, ਵਧੀਆ ਕੰਮ ਕਰਦੇ ਆ, welcome ਹੈ, ਕਰਨਾ ਚਾਹੀਦਾ ਯਾਰ, ਆਪਾਂ ਮਾੜਾ ਥੋੜਾ ਕਹਾਂਗੇ।
ਆਧਾਰ ਕਾਰਡ ਸਰਵਿਸ ਬੰਦ ਹੋਣ ਜਾ ਰਹੀ ਸੀ।
ਹੈ?
ਆਧਾਰ ਕਾਰਡ ਸਰਵਿਸ ਜਿਹੜੀ ਬੱਸ ਤੇ ਫ੍ਰੀ ਮਹਿਲਾਵਾਂ ਨੂੰ ਦੇਣ ਦੇ ਆ ਸਫ਼ਰ।
ਨਹੀਂ ਨਹੀਂ, ਅਜੇ ਇਹਦੇ ਬਾਰੇ ਕੁਛ ਨਹੀਂ, ਅਫਵਾਹ ਹੀ ਹੈ ਅਜੇ, ਅਜੇ ਕੋਈ ਏਦਾਂ ਦੀ ਗੱਲ ਨਹੀਂ ਏਦਾਂ।
ਇੱਕ ਹਰਿਆਣੇ ਦੇ ਪਾਣੀ ਦਾ ਪੰਗਾ ਪੈ ਰਿਹਾ ਪੰਜਾਬ ਸਰਕਾਰ ਦਾ, ਕੀ ਹੈਗਾ ਮਸਲਾ ਉਹ?
ਨਹੀਂ ਨਹੀਂ, ਕੋਈ ਪੰਗਾ ਨਹੀਂ ਗਾ, ਉਹਦੇ ਸਿੱਧਾ ਜਿਹਾ ਇਹ ਹੈ ਕਿ ਅਸੀਂ ਮਤਲਬ ਜੋ ਮੁੱਖ ਮੰਤਰੀ ਸਾਹਿਬ ਨੇ ਕੱਲ ਕਿਹਾ ਕਿ ਸਾਡੇ ਕੋਲ ਪਾਣੀ ਹੈ ਨਹੀਂ ਪੰਜਾਬ ਕੋਲ ਦੇਣ ਲਈ, ਅਸੀਂ ਤੇ ਆਪਣਾ ਪਾਣੀ ਮਸਾਂ ਹੀ ਪੂਰਾ ਕਰਦੇ ਹਾਂ, ਸਮਝੇ ਕਿ ਨਹੀਂ ਗੱਲ? ਸਾਡਾ ਪਾਣੀ ਜਿਹੜਾ ਐਤਕਾ ਦੇਖੋ ਹੋਰ ਦਸ ਦਿਨ ਦੀ ਗੱਲ ਆ, ਮਤਲਬ ਪਹਿਲੀ ਜੂਨ ਤੋਂ ਝੋਨੇ ਦਾ ਸ਼ੁਰੂ ਹੋ ਜਾਣਾ, ਪੰਜਾਬ ਦੀ ਹਰ ਨੁੱਕਰ ਦੇ ਉੱਤੇ ਪਾਣੀ ਪਹੁੰਚਾਉਣਾ, ਨਹਿਰੀ ਪਾਣੀ ਪਹੁੰਚਾਉਣਾ, ਦਰਿਆਵਾਂ ਦਾ ਪਾਣੀ ਹੈ ਨਹਿਰਾਂ ਦੇ ਵਿੱਚ, ਉਹ ਇੱਕ ਬੜੀ ਵੱਡਾ ਸਾਡੇ ਲਈ ਚੈਲੰਜ ਹੈ ਔਰ ਅਸੀਂ ਪਹੁੰਚਾ ਦਾਂਗੇ। ਇਸ ਕਰਕੇ ਸਾਡੇ ਕੋਲ ਸਰ ਕੋਈ ਪਾਣੀ ਹੈ ਨਹੀਂ ਹਰਿਆਣੇ ਨੂੰ ਦੇਣ ਲਈ, ਇੱਕ ਬੂੰਦ ਪਾਣੀ ਨਹੀਂ ਹੈ ਜੀ। ਇੱਕ ਗਲਾਸ ਵੀ ਉਹ ਕਹਿੰਦੇ ਨਾ ਦੇ ਦਿਓ, ਇੱਕ ਗਲਾਸ ਵੀ ਸਾਡੇ ਕੋਲ ਵਾਧੂ ਪਾਣੀ ਨਹੀਂ ਹੈਗਾ, ਨਾ ਹੀ ਦਿਆਂਗੇ, ਨਾ ਸਾਡੇ ਕੋਲ ਹੈਗਾ।